ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ, ਜਿਹਦਾ ਨਾਂ ਅਰਸ਼ਦੀਪ ਸਿੰਘ ਸੈਣੀ ਹੈ। ਟਵਿੱਟਰ ਹੈਂਡਲ ਇਹ ਚਲਾ ਰਿਹਾ ਜੀ, ਛੇ ਸੱਤ ਸਾਲ ਤੋਂ ਚਲਾ ਰਿਹਾ। ਤੇਰਾਂ ਹਜ਼ਾਰ ਇਹਦੇ ਯੂਜ਼ਰਸ ਹਨ। ਸੋਸ਼ਲ ਮੀਡੀਆ ਸੈੱਲ ਦੇ, ਸਾਈਬਰ ਸੈੱਲ ਦੇ ਐਕਸਪਰਟਸ ਹੈ, ਸ- ਸਾਡੇ ਆਪਣੇ ਮੁਲਾਜ਼ਮ ਜਦੋਂ ਐਨਾਲਾਈਜ਼ ਕਰਦੇ ਇਹਨੂੰ ਤੇ ਇੱਕ ਨੈਰੇਟਿਵ ਨਿਕਲ ਕੇ ਸਾਹਮਣੇ ਆਉਂਦਾ that all is not well। ਉਹ ਨੈਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਾਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਹਾ ਹੈ, ਤੇ ਕਾਫੀ ਕੁਝ ਨਿਕਲ ਕੇ ਆਇਆ। ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵ ਹੈ ਕਿ ਇੱਕ ਇੱਕ ਪਹਿਲਾਂ ਇੱਕ ਕਮਿਊਨਿਟੀ ਕਮਿਊਨਿਟੀ ਨੂੰ ਟਾਰਗੇਟ ਕਰੋ, ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ, ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ? ਐਂਡ ਇਹ ਕਰਦੇ ਹੀ ਹੈ। ਜੈਸੇ ਇਹ ਕਾਫੀ ਪੜ੍ਹਾ ਲਿਖਾ ਬੰਦਾ ਹੈ, ਵੈਲ ਰੈਡ ਹੈ। ਦੋ ਹਜ਼ਾਰ ਚੌਦਾਂ ਚ ਇੰਡੀਆ ਆਇਆ ਹੈ, ਉਸ ਤੋਂ ਪਹਿਲਾਂ ਦਸ ਸਾਲ ਯੂਕੇ ਰਿਹਾ। ਹੁਣ ਇੰਟਰ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਦਾ ਇੰਟੈਂਸ਼ਨ ਕੀ ਹੈ। ਜੋ ਪੜ੍ਹੇ ਲਿਖੇ ਬੰਦੇ ਹੈ, ਉਹ ਡਾਇਰੈਕਟ ਨਹੀਂ ਹੈ। ਉਹਨਾਂ ਨੇ ਇਨਡਾਇਰੈਕਟਲੀ ਇੱਕ ਹੀ ਚੀਜ਼ ਦਸ ਤਰੀਕੇ ਨਾਲ ਪਾਣੀ ਹੈ ਕਿ ਬੰਦੇ ਦੇ ਸਬਕੌਂਸ਼ੀਅਸ ਮਾਈਂਡ 'ਚ ਉਹ ਚੀਜ਼ ਬਸ ਜਾਏ। ਫਿਰ again Hindu Hindu Muslims, Indian sentiments of Muslims, Hindu daughters ਦੇ ਬਾਰੇ ਗੱਲ ਕਰ ਰਿਹਾ ਹੈ। ਫਿਰ ਕਨਵਰਜੈਂਸ ਨੂੰ ਕਨਵਰਜੈਂਸ ਨੂੰ ਡਰੱਗਸ ਤੇ ਕੈਂਸਰ ਨਾਲ ਇਕੁਏਟ ਕਰ ਰਿਹਾ ਹੈ। Again he is talking about Indian Muslims। ਹੁਣ ਇਹ ਚੀਜ਼ ਬੰਦਾ ਦਸ ਵਾਰ ਅਲੱਗ-ਅਲੱਗ ਐਂਗਲਸ ਤੋਂ ਪਾਏ ਤੇ ਤੁਹਾਡੇ ਦਿਮਾਗ 'ਚ ਵੀ ਜਾਇਆ ਜਾਊਗਾ। ਸੋ ਇਹ ਇੱਕ ਵੈਲ ਪਲਾਨਡ ਪ੍ਰੋਪਗੈਂਡਾ ਹੈ, ਜਿਹੜਾ ਆਪਾਂ ਖਤਮ ਕਰਨਾ, and we are committed to finish off this propaganda।